ਇਹ ਚੱਲੇ ਨਹੀਂ।
ਹੋ ਗਿਆ, ਦੇਖਿਆ ਨਹੀਂ।
ਪਹਿਲਾਂ ਵੀ ਚੱਲ ਪਿਆ। ਹੁਣ ਉਹ ਰੋਟੇਟ ਜਾਂ ਔਨ ਕਰ ਲਾ। ਹੋ ਗਿਆ।
E T T Tet pass ਬੇਰੁਜ਼ਗਾਰ ਅਧਿਆਪਕ ਯੂਨੀਅਨ ਉਨਾਹਠ ਸੌ ਚੁਰਾਨਵੇਂ ਬੈਕਲਾਗ। ਸੋ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਆਪਣਾ ਜਿਹੜਾ ਬੈਕਲਾਗ ਨੂੰ ਪੂਰਾ ਕਰਵਾਉਣ ਦੇ ਲਈ ਪੱਕਾ ਮੋਰਚਾ ਪਿੰਡ ਗੰਭੀਰਪੁਰ ਸਿੱਖਿਆ ਮੰਤਰੀ ਸਾਹਿਬ ਪਿੰਡ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਜਿਹੜਾ ਲੱਗਿਆ ਹੋਇਆ, ਅੱਜ ਜਿਹੜਾ ਇੱਕ ਮਹੀਨਾ ਪੂਰਾ ਹੋ ਚੁੱਕਿਆ ਮੋਰਚੇ ਨੂੰ ਲੱਗੇ ਹੋਏ ਨੂੰ। ਜਿਹੜੀ ਹਜੇ ਤੱਕ ਜੇ ਆਪਾਂ ਆਊਟਪੁੱਟ ਦੇਖੀਏ, ਜਿਹੜੀ ਨਾ ਵਾਚਕੀ ਆ, ਜਿਹੜੀ ਹਾਂ ਰੂਪੀ ਨਹੀਂ ਆ, ਨਾ ਰੂਪੀ ਉਹ ਆ। ਇਸ ਕਰਕੇ ਸਾਰੇ ਸਾਥੀਆਂ ਨੂੰ, ਜਿਹੜੇ ਸਾਥੀ, ਇੱਕ ਗੱਲ ਤਾਂ ਇਸ ਗੱਲ ਦੀ ਵੀ ਸਾਨੂੰ ਪਤਾ ਕਿ ਦਿੱਕਤ ਆ ਰਹੀ ਆ, ਪ੍ਰੋਬਲਮ ਆ ਰਹੀ ਆ ਕਿ ਬੱਚਿਆਂ ਦੇ ਜਿਹੜੇ ਬਹੁਤਾ ਜ਼ਿਆਦਾ ਆਪਣਾ ਕੇਡਰ ਆ, ਉਹਨਾਂ ਦੇ ਬੀਏ ਦੇ ਪੇਪਰ ਨੇ, ਜਾਂ ਕੋਈ ਕੁਝ ਸਾਥੀਆਂ ਦੀ ਬੀਐਡ ਕੀਤੀ ਹੋਣੀ, ਉਹ ਟੈਟ ਦੀ ਤਿਆਰੀ ਕਰ ਰਹੇ ਹੋਣੇ। ਇਸ ਕਰਕੇ ਵੀ ਜਿਹੜਾ ਥੋੜ੍ਹਾ ਜਿਹਾ ਸਮਾਂ ਤੇ ਇੱਕ ਸੀਜ਼ਨ ਕਰਕੇ ਸੀਗਾ, ਅਸੀਂ ਉਹ ਚੀਜ਼ਾਂ ਨੂੰ ਵੀ ਸਮਝਦੇ ਹਾਂ। ਪਰ ਸਾਥੀਓ, ਜਿੰਨਾ ਤੁਸੀਂ ਲੇਟ ਕਰੀ ਜਾਓਗੇ, ਦੇਰੀ ਨਾਲ ਜਿਹੜਾ ਮੋਰਚੇ ਤੇ ਪਹੁੰਚੋਗੇ, ਜਿਹੜਾ ਇੱਥੋਂ ਦਾ ਪ੍ਰਭਾਵ ਆ, ਇੱਥੋਂ ਦਾ ਜਿਹੜਾ ਪ੍ਰੈਸ਼ਰ ਆ, ਉਹ ਘੱਟ ਪਊਗਾ। ਇਸ ਕਰਕੇ ਸਾਥੀਆਂ ਨੂੰ ਅਸੀਂ ਵਾਰੀ-ਵਾਰੀ ਜਦੋਂ ਵੀ ਤੁਹਾਡੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ, ਇਹੀ ਗੱਲ ਰੱਖਦੇ ਹਾਂ ਕਿ ਤੁਸੀਂ ਜਿਹੜਾ ਪੱਕੇ ਮੋਰਚੇ ਤੇ ਪਹੁੰਚੋ, ਤਾਂ ਜੋ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਆਪਾਂ ਪੂਰੀਆਂ ਕਰਵਾ ਸਕੀਏ ਤੇ ਬੈਕਲਾਗ ਦਾ ਜਿਹੜਾ ਹੱਲ ਆ ਉਹਨੂੰ ਕਰਵਾ ਸਕੀਏ, ਬੈਕਲਾਗ ਨੂੰ ਪੂਰਾ ਕਰਵਾ ਸਕੀਏ। ਜਿਹੜਾ ਸਾਥੀਓ ਆਪਾਂ ਪਹਿਲਾਂ ਵੀ ਬਹੁਤ ਲੇਟ ਹੋ ਚੁੱਕੇ ਆ, ਉਦੋਂ ਜਦੋਂ ਇਹ ਗੱਲਾਂ ਸਾਨੂੰ ਇਹ ਅਸੀਂ ਕੋਈ ਇਸ ਕਰਕੇ ਨਹੀਂ ਕਰਦੇ, ਅਸਲ 'ਚ ਲੋੜ ਹੋ ਜਾਂਦੀ ਆ ਕਿ ਤੁਹਾਨੂੰ ਇਹ ਚੀਜ਼ਾਂ ਯਾਦ ਕਰਾਉਣ ਦੀ, ਕਿਉਂਕਿ ਅਸੀਂ ਪਿਛਲੀਆਂ ਗੱਲਾਂ ਨੂੰ ਬਹੁਤ ਜਲਦ ਅਸੀਂ ਭੁੱਲ ਜਾਂਦੇ ਹਾਂ। ਸਾਡਾ ਸਾਡੇ ਸਮਾਜ ਦਾ, ਸਾਡੇ ਆਲੇ ਦੁਆਲੇ ਦਾ ਹੀ ਜਾਂ ਲਾ ਲਓ, ਇਹ ਗੱਲ ਹੈ, ਇਹ ਸਾਡੀ ਪ੍ਰੋਬਲਮ ਆ, ਇਹ ਸਾਡੀ ਦਿੱਕਤ ਆ। ਇਸ ਕਰਕੇ ਤੁਹਾਨੂੰ ਲੋਕ ਭਾਵੁਕ ਕਰਕੇ ਤੁਹਾਡੀਆਂ ਭਾਵਨਾਵਾਂ ਨੂੰ ਕੈਸ਼ ਕਰਦੇ ਆ, ਤੁਹਾਡੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਕੈਸ਼ ਕਰਦੇ ਆ। ਤੁਸੀਂ ਉਸ ਭਾਵਨਾਵਾਂ ਦੇ ਵਿੱਚ ਹੜ ਜਾਂਦੇ ਹੋ, ਉਸ ਭਾਵਨਾਵਾਂ ਦੇ ਦਰਿਆ ਦੇ ਵਿੱਚ ਹੜ ਜਾਂਦੇ ਹੋ। ਇਸ ਕਰਕੇ ਸਾਥੀਓ, ਤੁਹਾਨੂੰ ਬੇਨਤੀ ਆ ਕਿ ਜਿਹੜਾ ਪੱਕਾ ਮੋਰਚਾ ਗੰਭੀਰਪੁਰ ਉਨੱਤੀ ਸੌ ਚੁਰਾਨਵੇਂ ਬੈਕਲਾਗ ਦਾ ਲੱਗਿਆ ਹੋਇਆ, ਉਹ ਹਜੇ ਤੱਕ ਜਿਹੜਾ ਮੋਰਚਾ ਇੱਥੇ ਹੀ ਡਟੇ ਹੋਏ ਨੇ ਸਾਥੀ। ਤੁਹਾਡੇ ਸਾਹਮਣੇ ਜਿਹੜਾ ਕੈਮਰੇ ਦੇ ਮਾਧਿਅਮ ਰਾਹੀਂ ਤੁਹਾਨੂੰ ਜਿਹੜੇ ਦਿਖ ਰਹੇ ਨੇ, ਇਹ ਸਾਥੀ ਕਾਫੀ ਠੰਡ ਦੇ ਵਿੱਚ ਵੀ ਇੱਥੇ ਡਟੇ ਹੋਏ ਨੇ। ਇਸ ਕਰਕੇ ਆਪਣਾ ਮੋਰਚਾ, ਬੈਕਲੌਗ ਦੀਆਂ ਮੰਗਾਂ ਨੇ ਜਿਹੜੀਆਂ ਉਹ ਇੱਥੋਂ ਉੱਠ ਰਹੀਆਂ ਨੇ, ਹੋਰ ਕੋਈ ਮੰਗ ਨਹੀਂ ਹੈਗੀ। ਸਿਰਫ ਬੈਕਲੌਗ ਨੂੰ ਡੀ ਰਿਜ਼ਰਵ ਕਰਵਾ ਕੇ ਜੋ ਸਾਥੀ ਸਕਰੂਟਨੀ ਕਰਵਾ ਚੁੱਕੇ ਨੇ ਉਹਨਾਂ ਦਾ ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਕੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਇੱਕੋ ਇੱਕ ਮੰਗ ਦੇ ਉੱਪਰ ਆਪਾਂ ਡਟੇ ਹੋਏ ਆ। ਇਸ ਤੋਂ ਪਹਿਲਾਂ ਪੰਜ ਮਹੀਨੇ ਡੇਢ ਸੌ ਦਿਨ ਮਨਦੀਪ ਫਾਜ਼ਿਲਕਾ ਤੇ ਰਾਜਕੁਮਾਰ ਅਬੋਹਰ ਤੋਂ ਸੰਗਰੂਰ ਡਟੇ ਹੋਏ ਸੀਗੇ। ਉਦੋਂ ਵੀ ਆਪਾਂ ਨੂੰ ਜਿਹੜਾ, ਜੇ ਆਪਾਂ ਇੱਕ ਦੇਸੀ ਜਿਹਾ ਸ਼ਬਦ ਵਰਤੀਏ ਕਿ ਗੁੰਮਰਾਹ ਕੀਤਾ ਗਿਆ, ਉਦੋਂ ਅਸੀਂ ਤਾਂ ਗੁੰਮਰਾਹ ਨਹੀਂ ਹੋਏ, ਬਹੁਤ ਜ਼ਿਆਦਾ ਕੇਡਰ ਸੀਗਾ, ਬਹੁਤ ਗਿਣਤੀ ਇਹ ਸੀਗੀ ਜੋ ਗੁੰਮਰਾਹ ਹੋ ਗਈ ਕਿ ਜਿਹੜਾ ਬੈਕਲੌਗ ਦਾ ਹੱਲ ਆ ਉਹ ਵੀ ਚੱਲ ਰਹੀ ਆ, ਉਹਦੀ ਵੀ ਗੱਲ ਚੱਲ ਰਹੀ ਹੈ। ਐਵੇਂ ਦੀ ਕੋਈ ਗੱਲ ਨਹੀਂ ਸੀ। ਇਹ ਗੱਲਾਂ ਹੀ ਤੁਹਾਡੇ ਸਾਹਮਣੇ ਨੇ। ਜੇ ਤੁਹਾਡੀ ਗੱਲ ਚੱਲਦੀ ਹੁੰਦੀ ਤਾਂ ਅੱਜ ਜਿਹੜੀ ਲਿਸਟ ਆ ਉਹ ਚੌਵੀ ਸੌ ਅਠਾਹਠ ਦੀ ਨਹੀਂ ਹੋਣੀ ਸੀ, ਚੌਵੀ ਸੌ ਅਠਾਹਠ ਦੀ ਬਜਾਏ ਇਸ ਦੀ ਜਿਹੜੀ ਗਿਣਤੀ ਆ ਉਹ ਵੱਧ ਹੋਣੀ ਸੀ। ਜਿਹੜੇ ਅੱਜ ਵੀਰਾਂ ਤੇ ਭੈਣ ਅੱਜ ਨਿਰਾਸ਼ ਹੋਏ ਘਰਾਂ ਦੇ ਵਿੱਚ ਬੈਠੇ ਨੇ ਜਾਂ ਮੋਰਚੇ ਦੇ ਉੱਪਰ ਵੀ ਆ ਰਹੇ ਨੇ, ਉਹਨਾਂ ਨੂੰ ਇਸ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀ ਜੇ ਤੁਸੀਂ ਉਸ ਸਮੇਂ ਆਪਣਾ ਸਾਥ ਦੇ ਦਿੰਦੇ। ਉਸ ਚੀਜ਼ ਤੋਂ ਆਪਾਂ ਲੇਟ ਤਾਂ ਜ਼ਰੂਰ ਹੋ ਗਏ ਆ, ਸਮਾਂ ਭਾਵੇਂ ਖੁੰਝ ਗਿਆ, ਪਰ ਹਜੇ ਵੀ ਸਾਥੀਓ ਤੁਹਾਡੇ ਕੋਲ ਮੌਕਾ, ਕਿਸੇ ਵੀ ਕਿਸੇ ਵੀ ਬੰਦੇ ਦੀ ਗੱਲਾਂ ਦੇ ਵਿੱਚ ਨਾ ਆਵੋ ਤੇ ਜਿਹੜਾ ਆਪਣਾ ਬੈਕਲੌਗ ਆ, ਜੇ ਇਹਦਾ ਕੰਮ ਚੱਲੂਗਾ, ਜੇ ਇਹਦੀ ਫਾਈਲ ਚੱਲੂਗੀ ਤਾਂ ਆਪਾਂ ਜਲਦੀ ਸਕੂਲਾਂ ਦੇ ਵਿੱਚ ਪਹੁੰਚ ਸਕਦੇ ਹਾਂ। ਇਹ ਗੱਲ ਤੁਹਾਨੂੰ ਅਸੀਂ ਯਾਦ ਕਰਾ ਦਿੰਨੇ ਆ, ਧਿਆਨ ਨਾਲ ਸੁਣ ਲਿਓ। ਛਿਆਹਠ ਪੈਂਤੀ ਦੀ ਜਿਹੜੀ ਨਾਟ ਜੁਆਇਨਿੰਗ ਸੀਗੀ ਉਹ ਸਹੀ ਤੇਰਾਂ ਮਹੀਨੇ ਬਾਅਦ ਕਲੀਅਰ ਹੋਈ ਸੀ। ਸੋ ਇਸ ਕਰਕੇ ਇਹ ਆਪਣਾ ਤਾਂ ਬੈਕਲੌਗ ਆ, ਇਹਦੇ ਉੱਪਰ ਸਰਕਾਰ ਭਾਵੇਂ ਸਰਕਾਰ ਹੋਵੇ ਤੇ ਭਾਵੇਂ ਡਿਪਾਰਟਮੈਂਟ ਹੋਵੇ, ਆਨਾਕਾਨੀ ਜ਼ਰੂਰ ਕਰ ਸਕਦਾ ਦੇਣ ਨੂੰ ਜੇ ਆਪਣਾ ਪ੍ਰੈਸ਼ਰ ਨਹੀਂਗਾ। ਜੇ ਤੁਸੀਂ ਤੇਰਾਂ ਦੂਣੀ ਛੱਬੀ ਮਹੀਨੇ ਵੇਟ ਕਰ ਸਕਦੇ ਹੋ, ਜਿਸ ਤਰੀਕੇ ਦੇ ਨਾਲ ਤੁਹਾਡਾ ਸੰਘਰਸ਼ ਦਾ ਜਿਸ ਤਰੀਕੇ ਦੇ ਨਾਲ ਤੁਹਾਡੇ ਹਾਲਾਤ ਨੇ, ਤੁਸੀਂ ਧਰਨੇ ਦੇ ਉੱਪਰ ਗਿਣਤੀ ਆ ਜਿਹੜੀ, ਜਦੋਂ ਧਰਨਾ ਲਾਇਆ ਸੀਗਾ ਉਦੋਂ ਪੱਚੀ ਬੰਦੇ ਸੀਗੇ ਤੇ ਹੁਣ ਜਿਹੜਾ ਗਿਣਤੀ ਵੱਧ ਕੇ ਪੱਚੀ ਤੋਂ ਪੰਜਾਹ ਹੋਣੀ ਚਾਹੀਦੀ ਸੀ, ਪਰ ਪੱਚੀ ਤੋਂ ਉਹੀ ਪੰਜ ਸੱਤ ਬੰਦੇ ਰਹਿੰਦੇ ਆ। ਇਸ ਕਰਕੇ ਗਿਣਤੀ ਵਧਾਓ। ਛਿਆਹਠ ਪੈਂਤੀ ਦੀ ਨਾਟ ਜੁਆਇਨਿੰਗ ਕਲੀਅਰ ਕਰਨ ਨੂੰ ਤੇਰਾਂ ਮਹੀਨੇ ਲੱਗੇ ਸੀ। ਇਹ ਐਵੇਂ ਦੇ ਹਾਲਾਤ ਨਾ ਹੋ ਜਾਣ ਕਿ ਤੇਰਾਂ ਦੂਣੀ ਛੱਬੀ ਮਹੀਨੇ ਤੁਹਾਨੂੰ ਇੱਥੇ ਲੱਗ ਜਾਣਾ। ਇਸ ਕਰਕੇ ਸਾਥੀਓ ਤੁਸੀਂ ਵੱਧ ਤੋਂ ਵੱਧ ਜਿਹੜੀ ਗਿਣਤੀ ਆ, ਮੋਰਚਾ ਕਈ ਸਾਥੀ ਜਾਂ ਉਹਨਾਂ ਨੂੰ ਕਿਸੇ ਨੇ ਮੈਸੇਜ ਪਾਤਾ ਜਾਂ ਇਸ ਤਰੀਕੇ ਦੇ ਨਾਲ ਗੱਲ ਪਹੁੰਚ ਚੁੱਕੀ ਹੈ ਕਿ ਆਪਣਾ ਤਾਂ ਉੱਥੋਂ ਮੋਰਚਾ ਜਿਹੜਾ ਚੱਕਿਆ ਗਿਆ। ਨਹੀਂ ਸਾਥੀਓ, ਆਪਣਾ ਕੋਈ ਮੋਰਚਾ ਨਹੀਂ ਚੱਕਿਆ ਗਿਆ। ਉਨੱਤੀ ਸੌ ਚੁਰਾਨਵੇਂ ਦਾ ਬੈਕਲੌਗ ਦਾ ਜਿਹੜਾ ਮੋਰਚਾ ਪੱਕਾ ਧਰਨਾ ਜਿਹੜਾ ਗੰਭੀਰਪੁਰ ਲੱਗਿਆ ਹੋਇਆ, ਜਿਹੜਾ ਚੌਵੀ ਸੌ ਅਠਾਹਠ ਵਾਲੇ ਸਾਥੀਆਂ ਨੇ ਉਹਨਾਂ ਨੇ ਮੋਰਚਾ ਚੱਕਿਆ, ਕਿਉਂਕਿ ਉਹਨਾਂ ਦਾ ਜੋ ਵੀ ਉਹ ਉਹਨਾਂ ਦੀ ਰਣਨੀਤੀ ਆ ਉਹ ਕਿਸ ਤਰੀਕੇ ਦੇ ਨਾਲ ਚੱਲਦੇ ਨੇ, ਉਹਨਾਂ ਨੇ ਮੋਰਚਾ ਜ਼ਰੂਰ ਚੱਕਿਆ, ਪਰ ਆਪਣਾ ਮੋਰਚਾ ਜਿਹੜਾ ਉਸੇ ਤਰੀਕੇ ਦੇ ਨਾਲ ਸੰਘਰਸ਼ ਦੇ ਮੈਦਾਨ ਦੇ ਵਿੱਚ ਸਾਥੀ ਡਟੇ ਹੋਏ ਨੇ, ਲੜਨ ਦੇ ਲਈ ਤਿਆਰ ਨੇ, ਜੂਝ ਰਹੇ ਨੇ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਲਈ, ਆਪਣਾ ਜਿਹੜਾ ਭਵਿੱਖ ਆ ਉਹਨੂੰ ਸੁਨਹਿਰਾ ਬਣਾਉਣ ਦੇ ਲਈ। ਇਸ ਕਰਕੇ ਸਾਥੀਓ, ਤੁਸੀਂ ਆਪਣੇ ਮੋਰਚੇ ਦੇ ਉੱਪਰ ਪਹੁੰਚੋ, ਆਪਣੇ ਧਰਨੇ ਦੇ ਉੱਪਰ ਪਹੁੰਚੋ। ਗੰਭੀਰਪੁਰ ਜਿਹੜਾ ਬੈਕਲੌਗ ਦੀ ਇੱਕੋ ਇੱਕ ਮੰਗ ਆ, ਉਹ ਇਸ ਮੋਰਚੇ ਦੇ ਉੱਪਰ ਉੱਠੂਗੀ। ਬਾਕੀ ਤੁਹਾਨੂੰ ਜਿਹੜਾ ਵੀ ਆ ਕੋਈ ਵੀ ਗੁੰਮਰਾਹ ਕਰ ਰਿਹਾ, ਹਾਂ ਜੇ ਤੁਹਾਨੂੰ ਲੱਗਦਾ ਕਿ ਕਿਤੇ ਵੀ ਜਾ ਕੇ ਤੁਹਾਨੂੰ ਤੁਹਾਡੀ ਮੰਗਾਂ ਦੀ ਜਿਹੜੀ ਪੂਰਤੀ ਹੋ ਸਕਦੀ ਆ, ਤੁਹਾਡਾ ਬੈਕਲੌਗ ਦਾ ਹੱਲ ਹੋ ਸਕਦਾ, ਅਸੀਂ ਕੋਈ ਵੀ ਕੋਈ ਵੀ ਸਾਥੀ, ਕੋਈ ਵੀ ਬੰਦਾ ਇਸ ਚੀਜ਼ ਦਾ ਦਾਅਵੇਦਾਰ ਨਹੀਂ ਕਿ ਅਸੀਂ ਤੁਹਾਨੂੰ ਰੋਕ ਸਕਦੇ ਹਾਂ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸੂਝਵਾਨ ਹੋ, ਚੇਤਨ ਦਿਮਾਗ ਨੇ ਤੁਹਾਡੇ। ਤੁਸੀਂ ਆਪਣੀ ਜਿੱਥੇ ਤੁਹਾਡੀ ਬੈਕਲੌਗ ਦੀ ਮੰਗ ਉੱਠਦੀ ਆ, ਬੈਕਲੌਗ ਨੂੰ ਪੂਰਾ ਕਰਾਉਣ ਦੇ ਲਈ ਜਿਹੜਾ ਮੋਰਚਾ ਗੰਭੀਰਪੁਰ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਲੱਗਿਆ ਹੋਇਆ, ਉੱਥੇ ਤੁਸੀਂ ਪਹੁੰਚੋ ਤਾਂ ਜੋ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਆਪਾਂ ਪੂਰਾ ਕਰਵਾ ਸਕੀਏ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਸ ਤੋਂ ਬਾਅਦ ਸਾਥੀ ਕੁਲਵਿੰਦਰ ਸਾਮਾ ਤੁਹਾਡੇ ਨਾਲ ਗੱਲਬਾਤ ਕਰਨਗੇ।
ਬਹੁਤ ਹੀ ਸਤਿਕਾਰਯੋਗ ਈਟੀਟੀ ਉਨਾਹਠ ਚੁਰਾਨਵੇਂ ਬੇਰੁਜ਼ਗਾਰ ਬੈਕਲੋਗ ਅਧਿਆਪਕ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਕਾਕਾ ਬਲਵਿੰਦਰ ਜੀ ਨੇ ਸਾਰੀ ਗੱਲ ਦੱਸ ਦਿੱਤੀ ਕਿ ਆਪਣਾ ਜੋ ਧਰਨਾ ਲਗਭਗ ਕਹਿ ਲਈਏ ਤਾਂ ਪੂਰਾ ਇੱਕ ਮਹੀਨਾ ਹੋ ਗਿਆ ਗੰਭੀਰਪੁਰ ਚੱਲ ਰਹੇ ਨੂੰ। ਪਿਛਲੇ ਮਹੀਨੇ ਦੀ ਬਾਈ ਤਰੀਕ ਤੋਂ ਆਪਣਾ ਜਿਹੜਾ ਧਰਨਾ ਇੱਥੇ ਗੰਭੀਰਪੁਰ ਚੱਲ ਰਿਹਾ ਹੈ। ਸਾਥੀਓ, ਕਾਫੀ ਬੱਚਿਆਂ ਦੇ ਫੋਨ ਆ ਰਹੇ ਸੀ ਇਹ ਲਗਭਗ ਕੱਲ੍ਹ ਦੇ, ਤਾਂ ਅੱਜ ਤਾਂ ਬਹੁਤ ਹੀ ਜ਼ਿਆਦਾ ਫੋਨ, ਇੰਨੇ ਕੁ ਬੱਚਿਆਂ ਦੇ ਫੋਨ ਆ ਰਹੇ ਸੀਗੇ, ਇੱਕੋ ਹੀ ਗੱਲ ਵਾਰ-ਵਾਰ ਕੀਤੀ ਜਾ ਰਹੀ ਸੀ ਕਿ ਸਰ ਜੋ ਪੱਚੀ ਨਵੰਬਰ ਨੂੰ ਡੀਪੀਆਈ ਧਰਨਾ ਲੱਗਿਆ ਉੱਥੇ ਤੁਸੀਂ ਪਹੁੰਚ ਰਹੇ ਹੋ ਜਾਂ ਬੈਕਲੋਗ ਵਾਲੇ? ਇਸ ਬਾਰੇ ਸਾਥੀਓ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦਈਏ ਕਿ ਸਾਡੀ ਇਸ ਬਾਰੇ ਕੋਈ ਵੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈਗੀ। ਸਾਡੀ ਕਮੇ- ਕਮੇਟੀ ਮੈਂਬਰ ਜਿੰਨੇ ਵੀ ਨੇ, ਮੈਂ ਵੀ ਉਹਨਾਂ ਨਾਲ ਗੱਲਬਾਤ ਕੀਤੀ, ਸਾਡੀ ਕੋਈ ਗੱਲਬਾਤ ਨਹੀਂ ਹੋਈ। ਸਾਡੀ ਜਿਹੜੀ ਗੱਲਬਾਤ ਇੱਥੇ ਗੰਭੀਰਪੁਰ ਪੱਕਾ ਮੋਰਚਾ ਲੱਗਿਆ ਹੋਇਆ, ਅੱਜ ਵੀ ਚੱਲ ਰਿਹਾ, ਚੱਕਿਆ ਨਹੀਂ ਗਿਆ, ਅੱਜ ਵੀ ਚੱਲ ਰਿਹਾ। ਸਾਡੀ ਜਿਹੜੀ ਬੈਕਲੋਗ ਦੀ ਮੰਗ ਇੱਥੋਂ ਹੀ ਉਠਾਈ ਜਾ ਰਹੀ ਹੈ, ਇੱਥੋਂ ਹੀ ਅਸੀਂ ਜਿਹੜੀ ਪੂਰੀ ਕਰਾ ਕੇ ਜਾਵਾਂਗੇ। ਜਿਵੇਂ ਕਿ ਪਿੱਛੇ ਤੁਸੀਂ ਵੇਖਿਆ ਚੌਵੀ ਸੌ ਅਠਾਹਠ ਦੀ ਲਿਸਟ ਪਈ ਹੈਗੀ ਹੈ, ਪਰ ਲਿਸਟ ਤਾਂ ਅਸੀਂ ਵੱਡੀ ਲੈ ਕੇ ਚੱਲੇ ਸੀ ਵੀ ਕਿਤੇ ਨਾ ਕਿਤੇ ਵੱਡੀ ਲਿਸਟ ਦੀ ਮੰਗ ਉਠਾਈ ਜਾਵੇ ਤੇ ਵੱਡੀ ਲਿਸਟ ਪਵਾਈ ਜਾਵੇ, ਤਾਂ ਉਤੋਂ ਵੀ ਕਿਤੇ ਨਾ ਕਿਤੇ ਸਰਕਾਰ ਜਾਂ ਸਿੱਖਿਆ ਮੰਤਰੀ ਜਾਂ ਡਿਪਾਰਟਮੈਂਟ ਆਪਣੇ ਧੋਖਾ ਕਰਕੇ ਇੱਕ ਨਾਮ ਮਾਤਰ ਜੀ ਲਿਸਟ ਜਿਹਦੇ ਚੌਵੀ ਸੌ ਅਠਾਹਠ ਦੇ ਵਿੱਚੋਂ ਵੀ ਕੁਝ ਸਾਥੀਆਂ ਨੂੰ ਵਿਦ ਹੈਲਡ ਕਰਕੇ ਲਗਭਗ ਜੇ ਗੱਲ ਕਰੀਏ ਤਾਂ ਸਤਾਰਾਂ ਅਠਾਰਾਂ ਸੌ ਬੱਚਾ ਲੱਗਣ ਵਾਲਾ ਹੈਗਾ। ਕਿ ਆਪਾਂ ਉਨਾਹਠ ਸੌ ਚੁਰਾਨਵੇਂ ਦੇ ਵਿੱਚੋਂ ਸਿਰਫ ਅਠਾਰਾਂ ਸੌ ਬੱਚੇ ਨੂੰ ਹੀ ਜੁਆਇਨਿੰਗ ਦਿਵਾਉਣੀ ਹੈ? ਪਿਛਲੀ ਜਿਹੜੀ ਆਪਣੀ ਚਾਰ ਹਜ਼ਾਰ ਪੋਸਟ ਹੈ, ਕਿ ਆਪਾਂ ਉਹਨਾਂ ਨੂੰ ਪੂਰਾ ਨਹੀਂ ਕਰਾਉਣਾ? ਇਸ ਕਰਕੇ ਸਾਥੀਓ, ਜਿੰਨੀ ਭਰਤੀ ਹੈ ਇਸ ਨੂੰ ਸਾਰੇ ਬੈਕਲੋਗ ਨੂੰ ਪੂਰਾ ਕਰਾਉਣ ਦੇ ਲਈ, ਡੀ ਰਿਜ਼ਰਵ ਕਰਾਉਣ ਦੇ ਲਈ ਜਿਹੜਾ ਆਪਣਾ ਧਰਨਾ ਗੰਭੀਰਪੁਰ ਲਗਭਗ ਇੱਕ ਮਹੀਨੇ ਤੋਂ ਚੱਲ ਰਿਹਾ ਹੈ, ਸਾਥੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਇੱਥੇ ਪਹੁੰਚੋ ਤਾਂ ਜੋ ਆਪਾਂ ਆਦੇ ਜਿਹੜੇ ਹੈਗਾ ਬੈਕਲੋਗ ਨੂੰ ਪ੍ਰੋਸੈਸ ਨੂੰ ਪੂਰਾ ਕਰਾ ਲਈਏ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਆਪਣੀ ਪਿੱਛੇ ਜੀ ਇੱਕ ਸਿੱਖਿਆ ਮੰਤਰੀ ਨਾਲ ਮੀਟਿੰਗ ਹੋਈ ਸੀਗੀ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਅਸੀਂ ਉਹਨਾਂ ਕੋਲ ਫਾਈਲ ਲੈ ਕੇ ਗਏ ਸੀਗੇ, ਉਹ ਕਹਿੰਦੇ ਤੁਹਾਡਾ ਤਾਂ ਅਜੇ ਪ੍ਰੋਸੈਸ ਸ਼ੁਰੂ ਹੀ ਨਹੀਂ ਹੋਇਆ। ਤੁਸੀਂ ਹਿਸਾਬ ਲਾ ਲਓ ਵੀ ਲਗਭਗ ਦੋ ਸਾਲ ਹੋ ਚੱਲੇ ਨੇ, ਆਪਣਾ ਅਜੇ ਬੈਕਲੋਗ ਦਾ ਪ੍ਰੋਸੈਸ ਸ਼ੁਰੂ ਨਹੀਂ ਹੋਇਆ ਤੇ ਅੱਗੇ ਕਿਵੇਂ ਚੱਲੂਗਾ ਇਹ?
ਆਪਣੀ ਫਾਈਲ ਆਪਾਂ ਮਾਰਕ ਕਰਾ ਕੇ ਡੀ ਡੀਪੀਆਈ ਮੈਡਮ ਨੂੰ ਦਿੱਤੀ ਹੈ, ਆਪਣੀ ਫਾਈਲ ਡੀਪੀਆਈ ਮੈਡਮ ਦੇ ਕੋਲ ਹੀ ਪਈ ਹੈ। ਆਪਾਂ ਕਿਵੇਂ ਸੋਚ ਲਾਂਗੇ ਕਿ ਆਪਣੀ ਸਟੇਸ਼ਨ ਚੁਆਇਸ ਅੱਜ ਹੋ ਜਾਊਗੀ? ਇਹ ਆਪਾਂ ਨੂੰ ਪ੍ਰੋਸੈਸ ਚਲਾਉਣਾ ਪਏਗਾ। ਆਪਣਾ ਪ੍ਰੋਸੈਸ ਬਿਲਕੁਲ ਅਜੇ ਗਰਾਊਂਡ ਲੈਵਲ ਜ਼ੀਰੋ ਰਿਪੋਰਟ ਹੈਗੀ ਹੈ। ਆਪਣੀ ਫਾਈਲ ਅੱਗੇ ਤੁਰੂਗੀ, ਮਾਰਕ ਹੋਊਗੀ, ਫਿਰ ਜਾ ਕੇ ਕਿਤੇ ਨਾ ਕਿਤੇ ਪਰਮਿਸ਼ਨਾਂ ਜਿਹੜੀਆਂ ਇਹ ਜਾਂ ਐਸ ਸੀ ਆਰ ਓ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚੋਂ, ਸਪੋਰਟਸ ਦੇ ਵਿੱਚੋਂ ਜਿੱਥੋਂ ਵੀ ਲੈਣੀਆਂ ਨੇ, ਪਰਮਿਸ਼ਨਾਂ ਲੈ ਕੇ ਫਿਰ ਉਸ ਹਿਸਾਬ ਨਾਲ ਆਪਣੀਆਂ ਲਿਸਟਾਂ ਪਾਈਆਂ ਜਾਣਗੀਆਂ। ਇਹ ਚੀਜ਼ਾਂ ਨੂੰ ਤੁਹਾਨੂੰ ਸਮਝਣਾ ਪਏਗਾ। ਜੇ ਇੱਕ ਚੌਵੀ ਸੌ ਅਠਾਹਠ ਲਿਸਟ, ਉਹਨੂੰ ਆਪਾਂ ਬਹੁਤ ਨਿੱਕੀ ਜਿਹੀ ਲਿਸਟ ਕਵਾਂਗੇ, ਨਾ ਮਾਤਰ ਡਬਲਿੰਗ ਕੱਢ ਦਈਏ ਤਾਂ ਮੈਂ ਹਿਸਾਬ ਲਾਇਆ ਇਸ ਵਿੱਚ ਸਤਾਰਾਂ ਅਠਾਰਾਂ ਸੌ ਵੱਧ ਤੋਂ ਵੱਧ ਬੱਚਾ ਨਹੀਂ ਲੱਗਾ, ਅਠਾਰਾਂ ਸਤਾਰਾਂ ਸੌ ਬੱਚਾ ਲੱਗੂਗਾ ਲਗਭਗ ਇਹਦੇ ਵਿੱਚ। ਇੱਕ ਸਤਾਰਾਂ ਅਠਾਰਾਂ ਸੌ ਬੱਚੇ ਲਾਉਣ ਦੇ ਵਾਸਤੇ ਆਪਾਂ ਨੂੰ ਘੱਟੋ ਘੱਟ ਦੋ ਸਾਲ ਢਾਈ ਸਾਲ ਦਾ ਸੰਘਰਸ਼ ਜਿਹੜਾ ਕਰਿਆ ਤੇ ਇੱਕ ਚੌਵੀ ਸੌ ਦੀ ਲਿਸਟ ਨਿਕਲੀ ਹੈ। ਕਿਉਂ ਨਾ ਆਪਾਂ ਨੂੰ ਇਹ ਜਿਹੜਾ ਮੋਰਚਾ ਹੈਗਾ ਇਸ ਤੇ ਵੱਧ ਤੋਂ ਵੱਧ ਇਕੱਠ ਕਰਕੇ ਇੱਕ ਵੱਡੀ ਲਿਸਟ ਬੈਕਲੋਗ ਦੀ ਕਹਿ ਲਓ ਪਵਾਈ ਜਾਵੇ। ਜਿਹੜੀ ਆਪਣੀ ਬਾਕੀ ਰਹਿੰਦੀ ਲਿਸਟ ਗੱਲ ਕਰੋ ਚਾਰ ਹਜ਼ਾਰ ਜਾਂ ਪੈਂਤੀ ਸੌ ਜਿੰਨੀ ਵੀ ਬਣਦੀ ਹੈ, ਉਸ ਵਿੱਚ ਸਾਰੇ ਕੇਡਰ ਨੂੰ ਜੇ ਜਿੰਨੀ ਵੀ ਸਕਰੂਟਨੀ ਹੋ ਚੁੱਕੀ ਜਾਂ ਹੋਰ ਸਕਰੂਟਨੀ ਡਿਪਾਰਟਮੈਂਟ ਨੂੰ ਲੱਗਦਾ ਕਰਾਉਣ ਦੀ ਲੋੜ ਹੈਗੀ ਹੈ ਤਾਂ ਉਹ ਵੀ ਡਿਪਾਰਟਮੈਂਟ ਕਰਾਵੇ ਤੇ ਜਿਹੜੀ ਸਾਡੀ ਭਰਤੀ ਹੈ ਪੂਰੀ ਕੀਤੀ ਜਾਵੇ। ਇਸ ਕਰਕੇ ਅਸੀਂ ਸਾਥੀਆਂ ਨੂੰ ਅਪੀਲ ਕਰਦੇ ਹਾਂ, ਕਿਤੇ ਨਾ ਕਿਤੇ ਸਾਥੀ ਕਹਿੰਦੇ ਸੀ ਚੋਣ ਜਾਬਤਾ ਲੱਗਿਆ ਜਾਂ ਉਹ ਅੱਜ ਚੋਣਾਂ ਹੋ ਚੁੱਕੀਆਂ ਨੇ, ਤੁਸੀਂ ਨਤੀਜੇ ਦੇਖ ਲਏ ਨੇ, ਹੁਣ ਅੱਗੇ ਜਿਹੜਾ ਪ੍ਰੋਸੈਸ ਹੈ ਚੋਣ ਜਾਬਤਾ ਵੀ ਖਤਮ ਹੋ ਚੁੱਕਿਆ ਹੈ। ਸਾਡੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਨੂੰ ਗਰਮ ਕੀਤਾ ਜਾਵੇ, ਕਿਤੇ ਨਾ ਕਿਤੇ ਸਰਕਾਰ ਨਾਲ ਟੱਕਰ ਲਈ ਜਾਵੇ। ਜੇ ਸਰਕਾਰ ਨਾਲ ਟੱਕਰ ਲੈਣੀ ਤਾਂ ਸਾਥੀਓ ਸਾਨੂੰ ਕੇਡਰ ਦੀ ਲੋੜ ਹੈਗੀ ਹੈ, ਤਾਂ ਹੀ ਅਸੀਂ ਜਾ ਕੇ ਕਿਤੇ ਨਾ ਕਿਤੇ ਸਰਕਾਰ ਨਾਲ ਟੱਕਰ ਲੈ ਸਕਦੇ ਹਾਂ, ਜਾਂ ਰੋਡ ਜਾਮ ਕਰਨਾ ਜਾਂ ਸਿੱਖਿਆ ਮੰਤਰੀ ਦੇ ਕੋਠੀ ਦਾ ਘਿਰਾਓ ਕਰਨਾ ਜਾਂ ਕੋਈ ਵੀ ਐਕਸ਼ਨ ਕਰਨਾ, ਸਾਨੂੰ ਇੱਥੇ ਕੇਡਰ ਦੀ ਲੋੜ ਹੈਗੀ ਹੈ। ਅਸੀਂ ਕੇਡਰ ਨੂੰ ਅਪੀਲ ਕਰਦੇ ਹਾਂ ਜਾਂ ਬੇਨਤੀ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਕੇਡਰ ਪਹੁੰਚੇ।
ਹਾਂ।
ਸਾਥੀਓ ਇਹੀ ਹੈ, ਉਹੀ ਗੱਲ ਕਰਦੇ ਆ ਵਾਰ-ਵਾਰ ਕਿ ਇੱਥੇ ਗਿਣਤੀ ਵਧੂਗੀ ਤਾਂ ਹੱਲ ਹੋਊਗਾ। ਪਿਛਲੇ ਲਗਭਗ ਬਾਈ ਤਰੀਕ ਨੂੰ ਧਰਨਾ ਲੱਗਿਆ, ਮਹੀਨਾ ਹੋ ਗਿਆ, ਮਹੀਨੇ ਦੇ ਵਿੱਚ ਇੱਥੇ ਗਿਣਤੀ ਆਪਣੀ ਨਾ ਮਾਤਰ ਹੈ, ਪੰਜ ਸੱਤ ਸਾਥੀ ਲਗਭਗ ਆਪਣੇ। ਪਹਿਲੇ ਦਿਨ ਕਾਫੀ ਸਾਥੀ ਸੀ, ਹੌਲੀ ਹੌਲੀ ਗਿਣਤੀ ਜਿਹੜੀ ਹੈ ਘਟਦੀ ਗਈ ਹੈ। ਸਾਥੀਓ ਗੱਲ ਨਾਲ ਦੀ ਨਾਲ ਜੇ ਇੱਕ ਧਰਨੇ ਨੂੰ ਚਲਾਉਣ ਦੇ ਵਾਸਤੇ ਆਪਾਂ ਨੂੰ ਫੰਡ ਦੀ ਵੀ ਕਾਫੀ ਲੋੜ ਹੈ। ਜਿਹੜਾ ਪਹਿਲਾਂ ਫੰਡ ਕਲੈਕਟ ਕੀਤਾ ਗਿਆ ਸੀਗਾ, ਤੁਸੀਂ ਦੇਖਿਆ ਹੋਣਾ ਰੋਜ਼ ਦੇ ਇੱਥੇ ਬਹੁਤ ਖਰਚੇ ਨੇ, ਜਾਂ ਜਿਵੇਂ ਜਿਵੇਂ ਆਪਣਾ ਫੰਡ ਰੋਜ਼ ਦਾ ਬਹੁਤ ਫੰਡ ਲੱਗ ਰਿਹਾ, ਫੰਡ ਦੀ ਵੀ ਕਮੀ ਜਿਹੜੀ ਹੈ ਇੱਥੇ ਮਹਿਸੂਸ ਹੋ ਰਹੀ ਹੈ। ਸਾਥੀ ਫੰਡ ਦਾ ਵੀ ਜ਼ੋਰ ਜ਼ਰੂਰ ਸਹਿਯੋਗ ਕਰੋ। ਜਿਹੜੇ ਸਾਥੀ ਨੇ ਪਹਿਲਾਂ ਫੰਡ ਪਾਇਆ, ਹੁਣ ਅੱਜ ਤੋਂ ਕੋਈ ਡੇਢ ਦੋ ਮਹੀਨੇ ਪਹਿਲਾਂ ਪਾਇਆ ਹੋਵੇਗਾ, ਉਹ ਸਾਥੀ ਇੱਕ ਵਾਰੀ ਫੰਡ ਨੂੰ ਰਿਪੀਟ ਜ਼ਰੂਰ ਕਰਨ ਤੇ ਧਰਨੇ ਤੇ ਜ਼ਰੂਰ ਪਹੁੰਚਣ। ਬਾਕੀ ਜੋ ਵੀ ਸਾਥੀ ਫੋਨਾਂ ਤੇ ਸਵਾਲ ਜਵਾਬ ਕਰਦੇ ਨੇ, ਸਰ ਕੀ ਆਪਣਾ ਪ੍ਰੋਸੈਸ ਹੋਊਗਾ, ਕੀ ਆਪਾਂ ਨੂੰ ਬੈਕਲੋਗ ਮਿਲੂਗੀ, ਕਦੋਂ ਮਿਲੂਗੀ, ਤੇ ਸਾਥੀਆਂ ਨੇ ਮੈਂ ਉਸ ਦਿਨ ਫੋਨ ਤੇ ਵੀ ਕਈਆਂ ਨੂੰ ਗੱਲ ਕੀਤੀ ਹੈ, ਫਿਰ ਕਹਿੰਦੇ ਕਮੇਟੀ ਵਾਲੇ ਜਿਹੜੇ ਨੇ ਸਾਨੂੰ ਜਾਂ ਇਸ ਤਰ੍ਹਾਂ ਕਿਉਂ ਕਹਿੰਦੇ ਨੇ ਵੀ ਬੈਕਲੋਗ ਆਪਾਂ ਨੂੰ ਨਹੀਂ ਮਿਲੂਗਾ। ਸਾਥੀਓ, ਕਿਤੇ ਨਾ ਕਿਤੇ ਸਾਨੂੰ ਇਹ ਹਰਾਸਮੈਂਟ ਹੋ ਕੇ ਜਾਂ ਕੁਛ ਇਹ ਚੀਜ਼ਾਂ ਕਹਿਣੀਆਂ ਪੈਂਦੀਆਂ ਨੇ। ਜਦੋਂ ਸਾਨੂੰ ਕੇਡਰ ਸਾਥ ਨਹੀਂ ਦਿੰਦਾ ਤੇ ਅਸੀਂ ਕਿੱਥੋਂ ਬੈਕਲੋਗ ਲੈ ਲਾਂਗੇ? ਕੀ ਅਸੀਂ ਚਾਰ ਪੰਜ ਸਾਥੀ ਬੈਕਲੋਗ ਲੈ ਲਾਂਗੇ? ਸਾਥੀਓ, ਇਹ ਗੱਲ ਉਸ ਦਿਨ ਮੈਂ ਗਰੁੱਪ ਦੇ ਵਿੱਚ ਵੀ ਕਹੀ ਸੀ। ਦੋ ਹਜ਼ਾਰ ਚੌਵੀ ਲੰਘ ਗਿਆ, ਪੱਚੀ ਵੀ ਲੰਘ ਗਿਆ, ਲਗਭਗ ਮਹੀਨਾ ਰਹਿ ਗਿਆ ਤੇ ਦੋ ਸਾਲ ਪੂਰੇ ਜੇ ਅੱਜ ਗਿਣ ਲਈਏ ਨਾ, ਦਸੰਬਰ ਦੇ ਵਿੱਚ ਦੋ ਹਜ਼ਾਰ ਛੱਬੀ ਦਸੰਬਰ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਚੋਣਾਂ ਦਾ। ਦੋ ਸਾਲ ਪੂਰੇ ਰਹਿ ਗਏ ਨੇ ਅੱਜ ਤੋਂ ਬਾਅਦ ਉਂਗਲਾਂ ਤੇ ਆਪਾਂ ਗਿਣ ਲਈਏ ਤਾਂ। ਜੇ ਆਪਾਂ ਆਹ ਸਟੇਸ਼ਨ ਚੁਆਇਸ ਦੀ ਗੱਲ ਕਰੀਏ, ਆਪਾਂ ਕਹਿੰਦੇ ਜਲਦੀ ਸਟੇਸ਼ਨ ਚੁਆਇਸ ਹੋਣ ਤੇ ਬਾਕੀ ਰਹਿੰਦੀਆਂ ਲਿਸਟਾਂ ਵੀ ਪਾਈਆਂ ਜਾਣ ਤੇ ਬਾਕੀ ਨੂੰ ਵੀ ਜਿਹੜਾ ਸਟੇਸ਼ਨ ਚੁਆਇਸ ਕਰਾਈ ਜਾਵੇ। ਜੇ ਇਹ ਹੀ ਹਾਲ ਰਿਹਾ, ਜਿਵੇਂ ਤਿੰਨ ਸਾਲ ਲੰਘ ਗਏ ਨੇ ਤੇ ਦੋ ਸਾਲ ਵੀ ਦਿਨ ਬੇ ਦਿਨ ਲੰਘਦੇ ਲੰਘਦੇ ਲੰਘ ਜਾਣੇ ਨੇ। ਆਉਣ ਵਾਲੀ ਸਰਕਾਰ ਪਤਾ ਨਹੀਂ ਕਿਹੜੀ ਆਊ, ਕਿਵੇਂ ਦੀ ਆਊਗੀ, ਉਹ ਪ੍ਰੋਸੈਸ ਫਿਰ ਆਪਣਾ ਦੁਬਾਰਾ ਤੋਂ ਸ਼ੁਰੂ ਹੋ ਜਾਣਾ। ਫਿਰ ਜਿਵੇਂ ਕਈ ਸਾਥੀ ਸੋਚਦੇ ਨੇ ਕਿ ਪੋਸਟਾਂ ਨੂੰ ਇਹ ਫਰੈਸ਼ ਕਰ ਦੇਣਗੇ, ਕੀ ਕਰ ਦੇਣਗੇ, ਪਰ ਇਹ ਆਪਣੇ ਤੇ ਡਿਪੈਂਡ ਹੈਗਾ ਕਿ ਆਪਾਂ ਇਹਦੀਆਂ ਲਿਸਟਾਂ ਕਿੰਨੀ ਜਲਦੀ ਭਰਵਾਉਣੀਆਂ ਨੇ, ਬੈਕਲੋਗ ਜਿੰਨੀ ਕਿੰਨੀ ਜਲਦੀ ਪੂਰਾ ਕਰਵਾਉਣਾ ਹੈ, ਇਹ ਤੁਹਾਡੇ ਸਾਥ ਦੇ ਨਾਲ ਹੀ ਪੂਰਾ ਹੋ ਸਕਦਾ ਹੈ। ਇਸ ਕਰਕੇ ਸਾਥੀਆਂ ਨੂੰ ਵਾਰ-ਵਾਰ ਅਸੀਂ ਇਹੀ ਅਪੀਲ ਗਰੁੱਪਾਂ ਦੇ ਵਿੱਚ ਵੀ ਲਾਈਵ ਹੋ ਕੇ ਵੀ ਲਾਈਵ ਦੇ ਮਾਧਿਅਮ ਰਾਹੀਂ ਵੀ ਇਹੀ ਕਰਦੇ ਹਾਂ ਕਿ ਆਪਣਾ ਜਿਹੜਾ ਧਰਨਾ ਇਹ ਚੱਲ ਰਿਹਾ। ਕਈ ਸਾਥੀ ਪੁੱਛਦੇ ਨੇ ਕਿ ਆਪਣਾ ਧਰਨਾ ਇੱਥੋਂ ਸਮਾਪਤ ਕਰ ਦਿੱਤਾ ਗਿਆ ਬੈਕਲੋਗ ਦਾ। ਸਾਥੀਓ, ਨਹੀਂ, ਆਪਣਾ ਧਰਨਾ ਬੈਕਲੋਗ ਦਾ ਚੱਲ ਹੀ ਰਿਹਾ ਕੰਟੀਨਿਊ। ਤੁਸੀਂ ਦੇਖ ਰਹੇ ਹੋ ਅੱਜ ਵੀ ਅਸੀਂ ਇੱਥੇ ਹੀ ਗੰਭੀਰਪੁਰ ਦੀ ਧਰਤੀ ਤੇ ਬੈਠੇ ਹੋਏ ਹਾਂ। ਜਿਹੜਾ ਇੱਥੇ ਰੋਡ ਦੇ ਉੱਪਰ ਆਪਣਾ ਧਰਨਾ ਲੱਗਿਆ ਢੇਰ ਪਿੰਡ ਦੇ ਨਾਲ, ਉੱਥੇ ਹੀ ਸਾਥੀ ਬੈਠੇ ਹੋਏ ਨੇ। ਆਪਣਾ ਕੋਈ ਧਰਨਾ ਨਹੀਂ ਚੱਕਿਆ ਗਿਆ ਤੇ ਕੋਈ ਗੁੰਮਰਾਹ ਹੋਣ ਦੀ ਲੋੜ ਨਹੀਂ ਕਿ ਬੈਕਲੋਗ ਵਾਲੇ ਸਾਥੀ ਆਪਣੇ ਲਿਸਟਾਂ ਪਾਉਣ ਦੇ ਲਈ, ਆਪਣੀ ਜੁਆਇਨਿੰਗ ਲੈਟਰ ਲੈਣ ਦੇ ਲਈ ਜਾਂ ਆਪਣੀ ਫਾਈਲ ਅੱਗੇ ਤੋਰਨ ਦੇ ਲਈ ਉਹਨਾਂ ਦਾ ਧਰਨਾ ਜਿਹੜਾ ਹੈ ਗੰਭੀਰਪੁਰ ਇੱਥੇ ਪਿੰਡ ਦੇ ਲੱਗਿਆ ਹੋਇਆ ਹੈ। ਤੇ ਸਾਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥੀ ਪਹੁੰਚਣ। ਉਸ ਤੋਂ ਬਾਅਦ ਆਪਣੇ ਨਿਸ਼ਾ ਮੈਡਮ ਜੀ ਮਾਨਸੇ ਤੋਂ ਆਪਣੇ ਵਿਚਾਰ ਕਰਨਗੇ।
ਸਤਿ ਸ਼੍ਰੀ ਅਕਾਲ। ਮੈਨੂੰ ਮੇਰੇ ਵੱਲੋਂ ਮੇਰੀ ਭੈਣਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੀ ਘਰ ਵਿੱਚ ਕੋਈ ਮਜਬੂਰੀ ਨਹੀਂ ਹੈ ਜਾਂ ਕਿਸੇ ਦੇ ਪੇਪਰ ਨਹੀਂ ਹਨ, ਤਾਂ ਉਹ ਇੱਥੇ ਆ ਕੇ ਧਰਨੇ ਦੇ ਵਿੱਚ ਆ ਕੇ ਆਪਣੇ ਬੈਕਲੋਗ ਸਾਥੀਆਂ ਦਾ ਸਾਥ ਦੇਣ। ਧੰਨਵਾਦ।
ਬਾਕੀ ਸਾਥੀਓ, ਜੇ ਕਿਸੇ ਨੂੰ ਪਹੁੰਚਣ ਦੇ ਵਿੱਚ ਦਿੱਕਤ ਆ ਜਾਂ ਕਿੱਥੇ ਕਿਸ ਜਗ੍ਹਾ ਦੇ ਉੱਪਰ ਜਿਹੜਾ ਮੋਰਚਾ ਲੱਗਿਆ ਹੋਇਆ, ਬਹੁਤ ਸਾਰੇ ਸਾਥੀ ਤਾਂ ਇਹ ਚੀਜ਼ ਨੂੰ ਜਾਣਦੇ ਆ ਕਿ ਮੋਰਚਾ ਕਿੱਥੇ ਲੱਗਿਆ ਹੋਇਆ, ਪਰ ਜੇ ਕੋਈ ਵੀ ਨਵਾਂ ਸਾਥੀ ਪਹੁੰਚ ਰਿਹਾ ਤਾਂ ਗਰੁੱਪਾਂ ਦੇ ਵਿੱਚ ਬਹੁਤ ਸਾਰੇ ਸਾਥੀਆਂ ਦੇ ਜਾਂ ਸਟੇਟ ਕਮੇਟੀ ਦੇ ਜਿਹੜੇ ਨੰਬਰ ਦਿੱਤੇ ਹੋਏ ਨੇ, ਉਹ ਆਪਣਾ ਨੰਬਰ ਤੇ ਜਿਹੜਾ ਕਾਲ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ। ਤੇ ਜਿੰਨੇ ਵੀ ਸਾਥੀ ਜਿਹੜੇ ਆਉਣਗੇ, ਠੰਡ ਬਹੁਤ ਆ, ਆਪਣੇ ਜਿਹੜੇ ਕੰਬਲ ਨੇ ਜੋ ਆਪਾਂ ਠੰਡ ਤੋਂ ਬਚਣ ਦੇ ਲਈ ਜਿੰਨੇ ਵੀ ਜਿਹੜੇ ਕੱਪੜੇ ਨੇ, ਗਰਮ ਕੱਪੜੇ ਨੇ, ਉਹ ਲੈ ਕੇ ਆਇਓ ਸਾਥੀਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਫੰਡ ਦੀ ਅਪੀਲ ਆ ਤੁਹਾਨੂੰ ਸਾਥੀ ਕੁਲਵਿੰਦਰ ਸਾਮਾ ਜੀ ਨੇ ਕਰੀ ਦਿੱਤੀ ਆ। ਇਸ ਕਰਕੇ ਸਾਥੀਓ, ਕਿਉਂਕਿ ਤੁਹਾਨੂੰ ਪਤਾ ਆਪਣਾ ਇੱਥੇ ਮੋਰਚਾ ਲੱਗਿਆ ਹੋਇਆ, ਜਿਹੜਾ ਖਰਚਾ ਹੋ ਰਿਹਾ ਡੇਲੀ ਹੁੰਦਾ ਖਰਚਾ, ਹਰ ਇੱਕ ਚੀਜ਼ ਜਿਹੜੀ ਮੁੱਲ ਲੈ ਕੇ ਆਉਣੀ ਪੈਂਦੀ ਹੈ। ਇਸ ਕਰਕੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨ ਹੋ ਧੰਨਵਾਦ ਹੋਊਗਾ ਜੇ ਤੁਸੀਂ ਤਨੋਂ ਮਨੋਂ ਤੇ ਧਨੋਂ ਜਿਹੜਾ ਤੁਸੀਂ ਆਪਣਾ ਬੈਕਲਾਗ ਯੂਨੀਅਨ ਦਾ ਸਹਿਯੋਗ ਕਰੋਗੇ, ਸਾਥ ਦੇਵੋਗੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੋਰਚੇ ਦੇ ਉੱਪਰ ਸਾਰੇ ਸਾਥੀ ਪਹੁੰਚੋ। ਸਾਥੀ ਤੁਹਾਡੇ ਨਾਲ ਗੱਲ ਕਰ।
ਸਾਥੀਓ, ਇੱਕ ਨਾ ਇੱਥੇ ਭੈਣਾਂ ਦਾ ਜਿਹੜਾ ਰਹਿਣ ਦਾ ਪੂਰਾ ਪ੍ਰਬੰਧ ਕੀਤਾ ਗਿਆ, ਵਧੀਆ ਪ੍ਰਬੰਧ ਹੈਗਾ, ਗੁਰਦੁਆਰੇ ਰੂਮ ਲਏ ਹੋਏ ਨੇ ਤੇ ਭੈਣਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਉਹ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਤੇ ਪਹੁੰਚਣ। ਜੇ ਗੱਲ ਕਰੀਏ ਤਾਂ ਸੌ ਦੇ ਵਿੱਚੋਂ ਸੱਤਰ ਪਚੱਤਰ ਪਰਸੈਂਟ ਹੈ ਜਿਹੜੀ ਈਟੀਟੀ ਕੁੜੀਆਂ ਦੀ ਪੋਸਟ ਹੈਗੀ ਹੈ, ਜਿਹੜੀ ਮੁੰਡਿਆਂ ਦੀ ਪੋਸਟ ਬਹੁਤ ਘੱਟ ਹੈ, ਜਿਹੜੀ ਈਟੀਟੀ ਕੁੜੀਆਂ ਦੀ ਬਹੁਤ ਜ਼ਿਆਦਾ। ਇਸ ਕਰਕੇ ਭੈਣਾਂ ਨੂੰ ਬੇਨਤੀ ਕਿ ਧਰਨੇ ਦੇ ਉੱਪਰ ਵੱਧ ਤੋਂ ਵੱਧ ਸ਼ਮੂਲੀਅਤ ਕਰਨ। ਇੱਕ ਸਾਥੀਓ, ਛੋਟੀ ਜਿਹੀ ਗੱਲ ਹੋਰ ਤੁਹਾਨੂੰ ਕਰਦੇ ਨੇ, ਆਪਾਂ ਜਦੋਂ ਸਿੱਖਿਆ ਮੰਤਰੀ ਕੋਲ ਮੀਟਿੰਗ ਕਰਨ ਜਾਂ ਕੋਈ ਵੀ ਕਮੇਟੀ ਜਾਂ ਪਹਿਲਾਂ ਵਾਲੇ ਸਾਥੀ ਜਾਂਦੇ, ਸਿੱਖਿਆ ਮੰਤਰੀ ਇੱਕੋ ਹੀ ਗੱਲ ਕਰਦੇ ਸੀ ਕਿ ਤਿੰਨ ਹਜ਼ਾਰ ਅਲੱਗ ਹੈ ਤੇ ਉਨੱਤੀ ਚੁਰਾਨਵੇਂ ਅਲੱਗ ਹੈ। ਜੇ ਆਪਾਂ ਕਹਿੰਦੇ ਤਿੰਨ ਹਜ਼ਾਰ ਅਲੱਗ ਹੈ, ਜੇ ਉਨੱਤੀ ਚੁਰਾਨਵੇਂ ਅਲੱਗ ਹੈ, ਜੇ ਤੁਸੀਂ ਕਹਿੰਦੇ ਹੋ ਅਸੀਂ ਤਿੰਨ ਹਜ਼ਾਰ ਫਰੈਸ਼ ਦੀ ਪੋਸਟ ਪਾ ਦਿੱਤੀ ਹੈ ਤੇ ਫਿਰ ਤੁਸੀਂ ਉਨੱਤੀ ਚੁਰਾਨਵੇਂ ਦੀ ਕਿਉਂ ਨਹੀਂ ਲਿਸਟ ਪਾਉਂਦੇ? ਤੁਸੀਂ ਜਦੋਂ ਅਲੱਗ ਹੀ ਕਹਿ ਦਿੱਤੀ ਤੇ ਫਿਰ ਅਲੱਗ ਤੁਸੀਂ ਸਿਲੈਕਸ਼ਨ ਲਿਸਟ ਉਹਨਾਂ ਦੀ ਪਾ ਦਿਓ, ਫਿਰ ਤੁਸੀਂ ਵੇਟ ਕਿਸ ਗੱਲ ਦੀ ਕਰਦੇ ਹੋ? ਫਿਰ ਡਿਪਾਰਟਮੈਂਟ ਇਹ ਗੱਲਾਂ ਕਿਉਂ ਕਰਦਾ ਕਿ ਪਹਿਲਾਂ ਉਹ ਪੂਰੀ ਹੋ ਗਈ ਫਿਰ ਇਹ ਹੋਊਗੀ? ਇੱਕ ਪਾਸੇ ਤੁਸੀਂ ਸਾਡੀ ਭਰਤੀ ਨੂੰ ਵੰਡ ਦਿੱਤਾ ਕਿ ਇੱਕ ਬੈਕਲੋਗ ਵਾਲੀ ਭਰਤੀ ਹੈ, ਫਿਰ ਜਦੋਂ ਸਾਡੀ ਭਰਤੀ ਹੀ ਅਲੱਗ ਹੋ ਗਈ ਤੇ ਫਿਰ ਤੁਹਾਨੂੰ ਲਿਸਟਾਂ, ਸਿਲੈਕਸ਼ਨ ਲਿਸਟਾਂ ਜਾਂ ਪ੍ਰੋਵੀਜ਼ਨਲ ਲਿਸਟ ਪਾਉਣ 'ਚ ਦਿੱਕਤ ਕੀ ਹੈ? ਪਹਿਲੀ ਗੱਲ ਤਾਂ ਸਾਡੀ ਸਾਰੀ ਜਿਹੜੀ ਉਨਾਹਠ ਚੁਰਾਨਵੇਂ 'ਚ ਜਿੰਨੀ ਵੀ ਸਕਰੂਟਨੀ ਹੋਈ ਹੈ, ਡਿਪਾਰਟਮੈਂਟ ਨੂੰ ਵੀ ਤੇ ਜੋ ਵੀ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਹੈਗੀ ਕਿ ਸਾਡੀ ਪ੍ਰੋਵੀਜ਼ਨਲ ਲਿਸਟ ਜ਼ਰੂਰ ਪਵਾਈ ਜਾਵੇ ਤਾਂ ਜੋ ਸਾਨੂੰ ਡਾਟਾ ਕਲੈਕਟ ਹੋ ਸਕੇ ਕਿ ਕਿੰਨਾ ਬੱਚਾ, ਕਿੰਨੀ ਸਕਰੂਟਨੀ ਹੋ ਚੁੱਕੀ ਹੈ। ਸਾਨੂੰ ਅਜੇ ਤੱਕ ਇੰਨਾ ਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੀ ਟੋਟਲ ਸਕਰੂਟਨੀ ਕਿੰਨੀ ਹੋ ਚੁੱਕੀ ਹੈ। ਇਸ ਕਰਕੇ ਸਾਥੀਓ, ਕਈਆਂ ਸਾਥਾਂ ਸਾਥੀ ਦੇ ਮਨਾਂ ਵਿੱਚ ਵਹਿਮ ਹੈ ਕਿ ਜਦੋਂ ਉਹਨਾਂ ਨੂੰ ਜੁਆਇਨਿੰਗ ਮਿਲੂਗਾ ਫਿਰ ਪ੍ਰੋਸੈਸ ਚੱਲੂਗਾ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਥੀਓ। ਜਦੋਂ ਆਪਾਂ ਨੂੰ ਸਿੱਖਿਆ ਮੰਤਰੀ ਨੇ ਇਹੀ ਗੱਲ ਪਿੱਛੇ ਹੀ ਤੁਸੀਂ ਵੀ ਕਮੇਟੀ ਮੈਂਬਰਾਂ ਦੇ ਮੂੰਹੋਂ ਸੁਣਦੇ ਆ ਰਹੇ ਹੋ ਕਿ ਇਹ ਭਰਤੀ ਅਲੱਗ ਹੈ, ਇਸ ਦਾ ਪ੍ਰੋਸੈਸ ਅਲੱਗ ਚੱਲੂਗਾ, ਇਸ ਦੀ ਜਿਹੜੀ ਹੈਗੀ ਹੈ ਲਿਸਟ ਵੀ ਅਲੱਗ ਬਣੂਗੀ। ਤੇ ਫਿਰ ਅਸੀਂ ਸਿੱਖਿਆ ਮੰਤਰੀ ਨੂੰ ਜੋ ਕਿ ਡਿਪਾਰਟਮੈਂਟ ਨੂੰ ਵੀ ਜੋ ਅਪੀਲ ਕਰਦੇ ਹਾਂ ਕਿ ਸਾਡੀ ਜੋ ਬੈਕਲੋਗ ਦੀ ਲਿਸਟ ਹੈਗੀ ਹੈ, ਤੁਸੀਂ ਉਹਨੂੰ ਉਸ ਨੂੰ ਜਿਹੜੀ ਪ੍ਰੋਵੀਜ਼ਨਲ ਲਿਸਟ ਹੈ, ਸਿਲੈਕਸ਼ਨ ਲਿਸਟ ਹੈਗਾ, ਉਸ ਨੂੰ ਪਾਓ ਤੇ ਸਾਡੀਆਂ ਜਿਹੜੀਆਂ ਸਟੇਸ਼ਨ ਚੁਆਇਸ ਕਰਵਾਈ ਜਾਵੇ। ਜਦੋਂ ਸਾਡੀ ਲਿਸਟ ਹੀ ਅਲੱਗ ਹੈ, ਤੁਸੀਂ ਸਾਡੀ ਪੋਸਟ ਹੀ ਵੰਡ ਦਿੱਤੀ ਹੈ, ਸਾਨੂੰ ਵੰਡ ਕੇ ਦੇ ਦਿੱਤੀ ਹੈ, ਤੇ ਕਿਉਂ ਨਹੀਂ ਸਾਡੀਆਂ ਵੀ ਜਿਹੜੀਆਂ ਲਿਸਟਾਂ ਪਾਈ ਜਾਵਣ ਤੇ ਸਟੇਸ਼ਨ ਚੁਆਇਸ ਕਰਾਈ ਜਾਵੇ। ਇਹ ਗੱਲਾਂ ਤਾਂ ਕਿਤੇ ਕੇਡਰ ਦੇ ਮਨਾਂ 'ਚ ਕਿਤੇ ਨਾ ਕਿਤੇ ਇਹ ਗੱਲਾਂ ਦਾ ਵਹਿਮ ਬਣ ਜਾਂਦਾ। ਜੇ ਗੱਲ ਕਰੀਏ ਤਾਂ ਇਹ ਉਹ ਪ੍ਰੋਸੈਸ ਜਦੋਂ ਤੱਕ ਨਾ ਪੂਰਾ ਹੋਊਗਾ, ਆਪਾਂ ਇਹ ਨਹੀਂ ਸੋਚਦੇ ਆਪਣਾ ਪ੍ਰੋਸੈਸ ਚੱਲ ਨਹੀਂ ਸਕਦਾ। ਆਪਾਂ ਪ੍ਰੋਸੈਸ ਨੂੰ ਚਲਾ ਸਕਦੇ ਹਾਂ, ਕੰਟੀਨਿਊ ਕਰਾ ਸਕਦੇ ਹਾਂ, ਕੋਈ ਦੋ ਚਾਰ ਸਟੈਪ ਤਾਂ ਆਪਣਾ ਪ੍ਰੋਸੈਸ ਅੱਗੇ ਤੁਰੇ। ਸਿਰਫ ਇੱਕ ਫਾਈਲ ਪਾਸ ਹੋ ਕੇ ਡੀਪੀਆਈ ਦੇ ਕੋਲ ਹੀ ਅਜੇ ਪਈ, ਉਸ ਤੋਂ ਅੱਗੇ ਆਪਣੀ ਫਾਈਲ ਇੱਕ ਪਰਸੈਂਟ ਵੀ ਨਹੀਂ ਤੁਰੀਗੀ।
ਉਹ ਫਿਰ ਫਾਈਲ ਤੁਰੂਗੀ ਤਾਂ ਆਪਣਾ ਕੰਮ ਅੱਗੇ ਚੱਲੂਗਾ, ਇੱਦਾਂ ਨਹੀਂ ਚੱਲੂਗਾ। ਇਸ ਕਰਕੇ ਸਾਥੀਓ, ਤੁਹਾਨੂੰ ਇਹੀ ਬੇਨਤੀ ਕਰਦੇ ਆ ਕਿ ਧਰਨੇ ਦੇ ਵਿੱਚ ਪਹੁੰਚੋ। ਕੁਛ ਹੀ ਦਿਨਾਂ ਦੇ ਵਿੱਚ ਅਸੀਂ ਜਿਹੜੀ ਕਿ ਕੁਛ ਮੀਟਿੰਗਾਂ ਕਰਨ ਜਾ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ, ਹਰੇਕ ਇਹ ਕਹਿ ਲਓ ਬਲਾਕ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਚਾਹੇ ਉਹ ਫਾਜ਼ਿਲਕਾ ਦੀ ਗੱਲ ਕਰ ਲਈਏ, ਅਬੋਹਰ ਦੀ ਗੱਲ ਕਰ ਲਈਏ, ਜਲਾਲਾਬਾਦ ਦੀ, ਗੁਰੂਹਰਸਹਾਏ ਦੀ, ਫਿਰੋਜ਼ਪੁਰ ਦੀ, ਮਾਨਸਾ, ਸੰਗਰੂਰ, ਪਟਿਆਲਾ, ਜਿੱਥੇ ਜਿੱਥੇ ਵੀ ਈਟੀਟੀ ਦਾ ਕੇਡਰ ਭਾਰੀ ਮਾਤਰਾ ਦੇ ਵਿੱਚ ਬੈਠਾ ਹੈ, ਉੱਥੇ ਸਾਡੇ ਵੱਲੋਂ ਬੈਕਲੋਗ ਜਿਹੜਾ ਹੈ ਯੂਨੀਅਨ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਜਿਹੜੇ ਤਿੱਖੇ ਸੰਘਰਸ਼ ਦੇ ਐਲਾਨ ਕੀਤੇ ਜਾਣਗੇ। ਬੈਕਲੋਗ ਦੇ ਲਈ ਜਿੱਥੋਂ ਤੱਕ ਵੀ ਜਾਣਾ ਪਿਆ ਜਾਵਾਂਗੇ, ਜਿੱਥੋਂ ਤੱਕ ਵੀ ਲੜਨਾ ਪਿਆ ਲੜਾਂਗੇ। ਸਾਥੀਓ, ਬੈਕਲੋਗ ਦੀ ਇੱਕ ਇੱਕ ਪੋਸਟ ਅਸੀਂ ਜਿਹਨੂੰ ਕਹਿ ਲਈਏ ਅਸੀਂ ਲੈ ਕੇ ਰਵਾਂਗੇ, ਸਰਕਾਰ ਤੋਂ ਪੂਰਾ ਕਰਾ ਕੇ ਰਵਾਂਗੇ। ਕਿਤੇ ਸਰਕਾਰ ਦੇ ਮਨਾਂ ਦੇ ਵਿੱਚ ਵਹਿਮ ਹੋਵੇ ਕਿ ਅਸੀਂ ਇਹਨਾਂ ਨੂੰ ਪੋਸਟਾਂ ਦੇਣੀਆਂ ਨਹੀਂ ਜਾਂ ਐਂ ਕਰ ਲਾਂਗੇ, ਉਹ ਕਰ ਲਾਂਗੇ, ਇਹ ਅਸੀਂ ਪਹਿਲਾਂ ਵੀ ਭਰਮ ਭੁਲੇਖੇ ਜਿਹੜੀ ਕਾਂਗਰਸ ਦੇ ਟਾਈਮ ਤੇ ਸਿੱਖਿਆ ਮੰਤਰੀ ਸਿੰਗਲਾ ਜਾਂ ਓਪੀ ਸੋਨੀ ਜਾਂ ਪ੍ਰਗਟ ਸਿੰਘ ਜੋ ਵੀ ਸੀਗੇ, ਉਹਨਾਂ ਦੇ ਵੀ ਦੂਰ ਕੀਤੇ ਸੀ ਤੇ ਇਹਨਾਂ ਦੇ ਵੀ ਦੂਰ ਕਰਾਂਗੇ। ਸਿਰਫ ਸਾਨੂੰ ਇੱਕ ਕੇਡਰ ਦੀ ਲੋੜ ਹੈ, ਕੇਡਰ ਵੱਡੀ ਮਾਤਰਾ ਦੇ ਵਿੱਚ ਪਹੁੰਚੇ। ਸਾਨੂੰ ਇੱਥੇ ਪੰਜ ਸੱਤ ਸੌ ਬੰਦਾ, ਜੇ ਸਾਥੀਓ ਤੁਸੀਂ ਗੱਲ ਕਰੋ ਮਹੀਨੇ ਡੇਢ ਦੇ ਵਿੱਚ ਵਾਸਤੇ ਵੀ ਦੇ ਦਿਓ ਨਾ, ਤੇ ਅਸੀਂ ਤੁਹਾਨੂੰ ਬੈਕਲੋਗ ਪੂਰੀ ਹੁੰਦੀ ਦਿਖਾ ਦਿਆਂਗੇ। ਇਸ ਕਰਕੇ ਸਾਥੀਆਂ ਨੂੰ ਫਿਰ ਦੁਬਾਰਾ ਤੋਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਥੀ ਧਰਨੇ ਤੇ ਪਹੁੰਚੋ ਤੇ ਫੰਡ ਦਾ ਸਹਿਯੋਗ ਕਰੋ ਤੇ ਯੂਨੀਅਨ ਦਾ ਸਾਥ ਦਿਓ, ਤਾਂ ਜੋ ਆਪਾਂ ਜਲਦ ਤੋਂ ਜਲਦ ਲਿਸਟਾਂ ਪਵਾ ਕੇ, ਸਟੇਸ਼ਨ ਚੁਆਇਸ ਕਰਾ ਕੇ ਸਕੂਲਾਂ ਦੇ ਵਿੱਚ ਜਾ ਸਕੀਏ। ਧੰਨਵਾਦ ਸਾਥੀਓ।